ਇਟਲੀ ਵਿੱਚ ਪਟਿਆਲਾ ਤੋਂ ਫਸੇ ਪੰਜਾਬੀ ਮੁੰਡੇ ਲੱਗ ਪਏ ਰੋਣ, ਸਾਨੂੰ ਬਚਾਓ, ਸਰਕਾਰ ਨੂੰ ਲਾ ਰਹੇ ਨੇ ਗੁਹਾਰ।
ਇਹ ਤੋਂ ਪਹਿਲਾਂ ਤੁਹਾਡੇ ਪਿੰਡ ਕਦੇ ਮੁੱਖ ਮੰਤਰੀ ਆਇਆ? ਕੋਈ ਕਿਸੇ ਬਜ਼ੁਰਗ ਬੈਠੇ ਨੇ, ਕੋਈ ਪੁਰਾਣੀ ਯਾਦ ਹੋਵੇ ਕੋਈ 47 47 ਵੇਲੇ ਦੀ।
ਸਾਡੀ ਇਹਨਾਂ ਨੇ ਕਰ ਦਿੱਤੀ ਬੁਰੀ ਹਾਲਤ। ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਦਿਖਾਉਂਦੇ ਹਾਂ।
ਤੇ ਗੱਲ ਤਾਂ ਜੀ ਉਹ ਕੰਮ ਹੋਇਆ ਵਾ ਵੀਰ ਜੀ ਵੀ ਇੱਕ ਅਸੀਂ ਇੱਥੇ ਸਾਨੂੰ ਪਤਾ ਕਿ ਸਭ ਦੇ ਬੱਚੇ ਭੁੱਖੇ ਮਰ ਰਹੇ ਨੇ, ਮਾਂ ਬਾਪ ਭੁੱਖੇ ਮਰ ਰਹੇ, ਮਾਂ ਬਾਪ ਬੱਚਿਆਂ ਨੂੰ ਦੇਖ ਰਹੇ ਵੀ ਸਾਡੇ ਕੋਲ ਬੱਚੇ ਪੈਸੇ ਭੇਜਣਗੇ।
ਨਾ ਜੀ, ਉਹ ਕਿੱਥੇ ਆਉਂਦੇ ਜੀ? ਉਹ ਨਹੀਂ ਆਉਂਦੇ ਜੀ। ਉਹ ਤਾਂ ਜੇ ਬਾਅਦ ਚ ਵੀ ਬਣਾ ਲਓਗੇ, ਉਹ ਤਾਂ ਵੀ ਨਹੀਂ ਆਉਂਦੇ। ਉਹਨਾਂ ਨੂੰ ਪਿੰਡਾਂ ਦਾ ਪਤਾ ਹੀ ਨਹੀਂ ਪਿੰਡ क्या होता है। ये पिंड होता है, कुछ लोग रहते हैं वहां, गरीब लोग रहते हैं, उनको यहीं बुला लो बस, ਆਪ ਨਹੀਂ ਜਾਣਾ ਉਹਨਾਂ ਕੋਲੇ।
ਇਹਨਾਂ ਨੇ ਸਾਡਾ ਉਹ ਹਾਲ ਕਰ ਰੱਖਿਆ ਜੀ ਵੀ ਇਹਦੇ ਨਾਲ ਤਾਂ ਬੰਦਾ ਜ਼ਹਿਰ ਖਾ ਕੇ ਮਰ ਜੇ। ਕਿਸੇ ਨੂੰ ਚਪੇੜਾਂ ਮਾਰਦਾ, ਕਿਸੇ ਨੂੰ ਗਾਲਾਂ ਕੱਢਤੀਆਂ, ਉਰੇ ਆ ਕੇ ਗੁੰਮਰਾਹ ਕਰਦੇ ਨੇ ਵੀ ਜੇ ਕਿਸੇ ਨੇ ਇੰਡੀਆ ਦੱਸਿਆ ਜੇ ਹਰਮੀਤ ਸਿੰਘ ਕਿਸਾਨ ਮਾਜਰਾ ਸਾਹਿਬ ਐਮਐਲਏ,
ਰਾਜੇ ਸੀ, ਇੱਕ ਰਾਜਿਆਂ ਵਰਗੇ ਸੀ, ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਹੋਣ, ਉਹਨਾਂ ਨੂੰ ਮੋਘਿਆਂ ਦਾ ਕੀ ਪਤਾ ਜੀ? ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਹੋਣ, ਉਹਨਾਂ ਨੂੰ ਪਾਣੀ ਦੀ ਕੀਮਤ ਦਾ ਕੀ ਪਤਾ ਜੀ?
ਸਾਨੂੰ ਬਲਕਾਰ ਸਿੰਘ ਏਜੰਟ ਸਨੌਰ ਤੋਂ, ਅਮੀਰ ਖਾਨ ਏਜੰਟ ਬਹਿਰੂ ਤੋਂ, ਤੇ ਉਹਦਾ ਭਰਾ ਸਮੀਰ ਖਾਨ ਏਜੰਟ, ਉਹ ਵੀ ਬਹਿਰੂ ਤੋਂ, ਤੇ ਬਲਕਾਰ ਸਿੰਘ ਦਾ ਭਰਾ ਮਨਦੀਪ ਸਿੰਘ ਏਜੰਟ, ਉਹ ਸਨੌਰ ਤੋਂ।
ਇਹ ਤਾਂ ਫਿਰ ਜਿਹੜੇ ਸਾਡੇ ਵਰਗੇ ਕਹੀਆਂ ਲੈ ਕੇ ਨੱਕੇ ਤੇ ਜਾਂਦੇ ਰਹੇ ਆ, ਸਾਹਮਣੇ ਵਾਲਾ ਗੰਡਾਸਾ ਲੈ ਕੇ ਆਉਂਦਾ ਰਿਹਾ ਵੀ ਜੇ 2 ਮਿੰਟ ਵੱਧ ਹੋ ਗਏ ਗਰਦਨ ਲਾਹ ਦੂੰਗਾ, ਤੇ ਉਹਨਾਂ ਨੂੰ ਪਤਾ ਹੋ ਸਕਦਾ ਨਾ ਪਾਣੀ ਦੀ ਕੀਮਤ ਕੀ ਹੁੰਦੀ ਹੈ। ਤਾਈਓ ਨੰਗਲ ਮੈਨੂੰ ਤਿੰਨ ਚਾਰ ਵਾਰੀ ਜਾਣਾ ਪੈ ਗਿਆ। ਪਾਣੀ ਵਾਸਤੇ ਧੱਕਾ ਸਾਡੇ ਨਾਲ ਕੋਈ ਕਰੂਗਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਸਾਨੂੰ ਉੱਥੋਂ ਕਹਿ ਕੇ ਲਿਆਏ ਸੀਗੇ ਵੀ italy 'ਚ 1.5 ਜਾਂ 2 ਲੱਖ ਰੁਪਏ ਬਣਦਾ, ਜਿਸ ਦਿਨ ਸਾਡੇ ਕੋਲ ਵਾਅਦਾ ਕੀਤਾ।
ਲੀਗਲੀ ਵੀ ਲੜਾਂਗੇ, ਸੜਕਾਂ ਤੇ ਵੀ ਲੜਾਂਗੇ। ਪਾਣੀ ਨਹੀਂ ਪੰਜਾਬ ਦਾ ਜਾਣ ਦੇਵਾਂਗੇ।
ਤੇ ਉਸ ਤੋਂ ਬਾਅਦ ਸਾਰੇ ਦੇ ਵੀਜ਼ੇ ਆ ਗਏ।
ਇਹ ਤੋਂ ਪਹਿਲਾਂ ਤੁਹਾਡੇ ਪਿੰਡ ਕਦੇ ਮੁੱਖ ਮੰਤਰੀ ਆਇਆ?
ਵੀਜ਼ੇ ਆਏ ਤਾਂ ਕਿਸੇ ਤੋਂ 15 ਲੱਖ, ਕਿਸੇ ਤੋਂ 16 ਲੱਖ, ਕਿਸੇ ਤੋਂ 17 ਲੱਖ, ਕਿਸੇ ਤੋਂ ਜ਼ਮੀਨ ਲਿਖਾ ਕੇ ਲਿਆਏ ਆ ਇਹ।
ਕੋਈ ਕਿਸੇ ਬਜ਼ੁਰਗ ਬੈਠੇ ਨੇ, ਕੋਈ ਪੁਰਾਣੀ ਯਾਦ ਹੋਵੇ ਕੋਈ 47 47 ਵੇਲੇ ਦੀ। ਨਾ ਜੀ, ਉਹ ਕਿੱਥੇ ਆਉਂਦੇ ਜੀ?
ਤੇ ਜ਼ਮੀਨ ਏਦਾਂ ਲਿਖਾਈ ਵੀ ਅਸੀਂ ਤੁਹਾਡੀਆਂ ਜ਼ਮੀਨਾਂ ਵਾਪਸ ਕਰ ਦਿਆਂਗੇ।
ਉਹ ਨਹੀਂ ਆਉਂਦੇ ਜੀ। ਉਹ ਤਾਂ ਜੇ ਬਾਅਦ ਚ ਵੀ ਬਣਾ ਲਓਗੇ, ਉਹ ਤਾਂ ਵੀ ਨਹੀਂ ਆਉਂਦੇ।
ਇਹਦਾ ਇੱਕ ਸਿਕਿਉਰਿਟੀ ਤੇ ਲਿਖਾ ਰਹੇ ਹਾਂ ਵੀ ਅਸੀਂ ਇੱਥੇ 2 ਸਾਲ 2 ਸਾਲ ਕਮਾ ਕੇ ਦੇ ਦਿਓ, ਤੁਹਾਡੀਆਂ ਜ਼ਮੀਨਾਂ ਵਾਪਸ ਕਰ ਦਿਆਂਗੇ ਅਸੀਂ।
ਉਹਨਾਂ ਨੂੰ ਪਿੰਡਾਂ ਦਾ ਪਤਾ ਹੀ ਨਹੀਂ ਪਿੰਡ क्या होता है। ये पिंड होता है, कुछ लोग रहते हैं वहां, गरीब लोग रहते हैं, उनको यहीं बुला लो बस, ਆਪ ਨਹੀਂ ਜਾਣਾ ਉਹਨਾਂ ਕੋਲੇ।
ਤੇ ਉਹਨਾਂ ਨੇ ਪਿੱਛੇ ਤੋਂ ਜ਼ਮੀਨਾਂ ਵੇਚਤੀਆਂ, ਜ਼ਮੀਨਾਂ ਵੇਚਤੀਆਂ ਤੇ ਉਲਟਾ ਦੋ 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 ਚੈੱਕ, ਕਿਸੇ ਤੋਂ ਇੱਕ ਚੈੱਕ, ਕਿਸੇ ਤੋਂ ਦੋ ਚੈੱਕ, ਜਿਹੜੇ 15 16 ਬੰਦੇ ਅਸੀਂ ਇੱਥੇ ਇਕੱਠੇ ਹੋਏ ਨੇ, ਇੱਕ ਹੀ ਮਾਲਕ ਦੇ।
ਰਾਜੇ ਸੀ, ਇੱਕ ਰਾਜਿਆਂ ਵਰਗੇ ਸੀ, ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਹੋਣ, ਉਹਨਾਂ ਨੂੰ ਮੋਘਿਆਂ ਦਾ ਕੀ ਪਤਾ ਜੀ? ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਹੋਣ, ਉਹਨਾਂ ਨੂੰ ਪਾਣੀ ਦੀ ਕੀਮਤ ਦਾ ਕੀ ਪਤਾ ਜੀ?
ਤੇ
ਇਹ ਤਾਂ ਫਿਰ ਜਿਹੜੇ ਸਾਡੇ ਵਰਗੇ ਕਹੀਆਂ ਲੈ ਕੇ ਨੱਕੇ ਤੇ ਜਾਂਦੇ ਰਹੇ ਆ, ਸਾਹਮਣੇ ਵਾਲਾ ਗੰਡਾਸਾ ਲੈ ਕੇ ਆਉਂਦਾ ਰਿਹਾ ਵੀ ਜੇ 2 ਮਿੰਟ ਵੱਧ ਹੋ ਗਏ ਗਰਦਨ ਲਾਹ ਦੂੰਗਾ, ਤੇ ਉਹਨਾਂ ਨੂੰ ਪਤਾ ਹੋ ਸਕਦਾ ਨਾ ਪਾਣੀ ਦੀ ਕੀਮਤ ਕੀ ਹੁੰਦੀ ਹੈ।
ਉਰੇ ਆ ਕੇ ਜੋ ਵੀ ਸਾਡੀ ਆਮਦਨ ਸੀ, ਜੋ ਵੀ ਅਸੀਂ ਕਮਾਉਂਦੇ ਸੀਗੇ, ਗੋਰੇ ਦੇ ਬਰਾਬਰ ਖੜ ਜਾਂਦੇ ਸੀਗੇ। ਅਮੀਰ ਖਾਨ ਏਜੰਟ ਤੇ ਬਲਕਾਰ ਸਿੰਘ ਏਜੰਟ ਤੇ ਸਮੀਰ ਖਾਨ ਏਜੰਟ ਦਾ ਭਰਾ ਅਮੀਰ ਖਾਨ ਦਾ, ਜੋ ਵੀ ਉਹ ਸਾਨੂੰ ਪੈਸੇ ਦਿੰਦਾ ਸੀ ਗੋਰਾ, ਇਹ ਗੇਲ ਦੀ ਗੱਲ ਸੁੱਟ ਕੇ ਖੋ ਕੇ ਉੱਤੇ ਚਵਾਰੇ 'ਚ ਵੜ ਜਾਂਦੇ ਸੀਗੇ ਜੀ।
ਤਾਈਓ ਨੰਗਲ ਮੈਨੂੰ ਤਿੰਨ ਚਾਰ ਵਾਰੀ ਜਾਣਾ ਪੈ ਗਿਆ। ਪਾਣੀ ਵਾਸਤੇ ਧੱਕਾ ਸਾਡੇ ਨਾਲ ਕੋਈ ਕਰੂਗਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਲੀਗਲੀ ਵੀ ਲੜਾਂਗੇ, ਸੜਕਾਂ ਤੇ ਵੀ ਲੜਾਂਗੇ। ਪਾਣੀ ਨਹੀਂ ਪੰਜਾਬ ਦਾ ਜਾਣ ਦੇਵਾਂਗੇ।
ਸਾਨੂੰ ਹੋਰ ਤਾਂ ਹੋਰ ਅਸੀਂ ਰਾਸ਼ਨ ਵਾਸਤੇ ਵੀ ਜਦੋਂ ਮੰਗ ਕੇ ਲਿਆਂਦੇ ਸੀਗੇ, ਜਿਵੇਂ ਇੱਕ ਭਿਖਾਰੀ ਮੰਗ ਕੇ ਲਿਆਂਦਾ ਉਵੇਂ ਅਸੀਂ 100 100 ਸਾਨੂੰ 100 100 ਰੁਪਏ, 50 ਰੁਪਏ, ਕਿਸੇ ਨੂੰ 30 ਰੁਪਏ, ਐਂ ਬੜੀ ਮੁਸ਼ਕਲ ਤੋਂ ਦਿੰਦੇ ਸੀਗੇ ਜਦੋਂ ਅਸੀਂ ਮੰਗਦੇ ਸੀਗੇ।
ਇਹ ਤੋਂ ਪਹਿਲਾਂ ਤੁਹਾਡੇ ਪਿੰਡ ਕਦੇ ਮੁੱਖ ਮੰਤਰੀ ਆਇਆ? ਕੋਈ ਕਿਸੇ ਬਜ਼ੁਰਗ ਬੈਠੇ ਨੇ, ਕੋਈ ਪੁਰਾਣੀ ਯਾਦ ਹੋਵੇ ਕੋਈ 47 47 ਵੇਲੇ ਦੀ।
ਉਸ ਤੋਂ ਬਾਅਦ ਜਦੋਂ ਅਸੀਂ ਆਏ ਆ, ਸਾਡਾ ਸਵਾ ਕੁ ਮਹੀਨਾ ਲੱਗਿਆ। ਉਸ ਤੋਂ ਬਾਅਦ ਇੱਥੇ ਕੰਮ ਰਹੇਗਾ 2 ਘੰਟੇ, 3 ਘੰਟੇ।
ਨਾ ਜੀ, ਉਹ ਕਿੱਥੇ ਆਉਂਦੇ ਜੀ? ਉਹ ਨਹੀਂ ਆਉਂਦੇ ਜੀ।
ਉਸ ਤੋਂ ਬਾਅਦ ਮੈਂ ਬੋਲਿਆ ਜੀ ਵੀ ਭਾਈ ਸਾਹਿਬ, ਤੂੰ ਤਾਂ ਕਹਿੰਦਾ ਸੀਗਾ ਗੋਰੇ ਕੋਲ 1.5 2 ਲੱਖ ਰੁਪਏ ਬਣਦਾ ਵੀ 10 ਘੰਟੇ।
ਉਹ ਤਾਂ ਜੇ ਬਾਅਦ ਚ ਵੀ ਬਣਾ ਲਓਗੇ, ਉਹ ਤਾਂ ਵੀ ਨਹੀਂ ਆਉਂਦੇ। ਉਹਨਾਂ ਨੂੰ ਪਿੰਡਾਂ ਦਾ ਪਤਾ ਹੀ ਨਹੀਂ ਪਿੰਡ क्या होता है। ये पिंड होता है, कुछ लोग रहते हैं वहां, गरीब लोग रहते हैं, उनको यहीं बुला लो बस, ਆਪ ਨਹੀਂ ਜਾਣਾ ਉਹਨਾਂ ਕੋਲੇ।
ਇਟਲੀ ਵਿੱਚ ਪਟਿਆਲਾ ਤੋਂ ਫਸੇ ਪੰਜਾਬੀ ਮੁੰਡੇ ਲੱਗ ਪਏ ਰੋਣ, ਸਾਨੂੰ ਬਚਾਓ, ਸਰਕਾਰ ਨੂੰ ਲਾ ਰਹੇ ਨੇ ਗੁਹਾਰ। ਸਾਡੀ ਇਹਨਾਂ ਨੇ ਕਰ ਦਿੱਤੀ ਬੁਰੀ ਹਾਲਤ।
ਰਾਜੇ ਸੀ, ਇੱਕ ਰਾਜਿਆਂ ਵਰਗੇ ਸੀ।
ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਦਿਖਾਉਂਦੇ ਹਾਂ।
ਤੇ ਗੱਲ ਤਾਂ ਜੀ ਉਹ ਕੰਮ ਹੋਇਆ ਵਾ ਵੀਰ ਜੀ ਵੀ
ਇਟਲੀ ਵਿੱਚ ਪਟਿਆਲਾ ਤੋਂ ਫਸੇ ਪੰਜਾਬੀ ਮੁੰਡੇ ਲੱਗ ਪਏ ਰੋਣ, ਸਾਨੂੰ ਬਚਾਓ, ਸਰਕਾਰ ਨੂੰ ਲਾ ਰਹੇ ਨੇ ਗੁਹਾਰ। ਸਾਡੀ ਇਹਨਾਂ ਨੇ ਕਰ ਦਿੱਤੀ ਬੁਰੀ ਹਾਲਤ। ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਦਿਖਾਉਂਦੇ ਹਾਂ।
ਤੇ ਗੱਲ ਤਾਂ ਜੀ ਉਹ ਕੰਮ ਹੋਇਆ ਵਾ ਵੀਰ ਜੀ ਵੀ ਇੱਕ ਅਸੀਂ ਇੱਥੇ ਸਾਨੂੰ ਪਤਾ ਕਿ ਨੇ ਸਰ ਦੇ ਬੱਚੇ ਭੁੱਖੇ ਮਰ ਰਹੇ ਨੇ, ਮਾਂ-ਬਾਪ ਭੁੱਖੇ ਮਰ ਰਹੇ, ਮਾਂ-ਬਾਪ ਬੱਚਿਆਂ ਨੂੰ ਦੇਖ ਰਹੇ ਵੀ ਸਾਡੇ ਕੋਲ ਬੱਚੇ ਪੈਸੇ ਭੇਜਣਗੇ। ਇਹਨਾਂ ਨੇ ਸਾਡਾ ਉਹ ਹਾਲ ਕਰ ਰੱਖਿਆ ਜੀ ਵੀ ਇਹਦੇ ਨਾਲ ਤਾਂ ਬੰਦਾ ਜ਼ਹਿਰ ਖਾ ਕੇ ਮਰ ਜੇ। ਕਿਸੇ ਤੇ ਚਪੇੜਾਂ ਮਾਰਦਾ, ਕਿਸੇ ਨੂੰ ਗਾਲਾਂ ਕੱਢਦੀਆਂ, ਉਰੇ ਆ ਕੇ ਗੁੰਮਰਾਹ ਕਰਦੇ ਨੇ ਵੀ ਜੇ ਕਿਸੇ ਨੇ ਇੰਡੀਆ ਦੱਸਿਆ ਜਿਹੜੇ ਹਰਮੀਤ ਸਿੰਘ ਪਠਾਨ ਮਾਜਰਾ ਸਾਹਿਬ ਐਮਐਲਏ, ਸਾਨੂੰ ਬਲਕਾਰ ਸਿੰਘ ਏਜੰਟ ਸਨੌਰ ਤੋਂ, ਅਮੀਰ ਖਾਨ ਏਜੰਟ ਬਹਿਰੂ ਤੋਂ ਤੇ ਉਹਦਾ ਭਰਾ ਸਮੀਰ ਖਾਨ ਏਜੰਟ, ਉਹ ਵੀ ਬਹਿਰੂ ਤੋਂ, ਤੇ ਬਲਕਾਰ ਸਿੰਘ ਦਾ ਭਰਾ ਮਨਦੀਪ ਸਿੰਘ ਏਜੰਟ, ਉਹ ਸਨੌਰ ਤੋਂ। ਸਾਨੂੰ ਉੱਥੋਂ ਕਹਿ ਕੇ ਲਿਆਏ ਸੀਗੇ ਵੀ italy 'ਚ 1.5 ਜਾਂ 2 ਲੱਖ ਰੁਪਏ ਬਣਦਾ, ਜਿਸ ਦਿਨ ਸਾਡੇ ਕੋਲ ਵਾਅਦਾ ਕੀਤਾ। ਤੇ ਉਸ ਤੋਂ ਬਾਅਦ ਸਾਰੇ ਦੇ ਵੀਜ਼ੇ ਆ ਗਏ। ਵੀਜ਼ੇ ਆਏ ਤਾਂ ਕਿਸੇ ਤੋਂ 15 ਲੱਖ, ਕਿਸੇ ਤੋਂ 16 ਲੱਖ, ਕਿਸੇ ਤੋਂ 17 ਲੱਖ, ਕਿਸੇ ਤੋਂ ਜ਼ਮੀਨ ਲਿਖਾ ਕੇ ਲਿਆਏ ਆ ਇਹ। ਤੇ ਜ਼ਮੀਨ ਏਦਾਂ ਲਿਖਾਈ ਵੀ ਅਸੀਂ ਤੁਹਾਡੀਆਂ ਜ਼ਮੀਨਾਂ ਵਾਪਸ ਕਰ ਦਿਆਂਗੇ। ਇਹ ਤਾਂ ਇੱਕ ਸਿਕਿਉਰਿਟੀ ਤੇ ਲਿਖਾ ਰਹੇ ਹਾਂ ਵੀ ਅਸੀਂ ਇੱਥੇ 2 ਸਾਲ 2 ਸਾਲ ਕਮਾ ਕੇ ਦੇ ਦਿਓ, ਤੁਹਾਡੀਆਂ ਜ਼ਮੀਨਾਂ ਵਾਪਸ ਕਰ ਦਿਆਂਗੇ ਅਸੀਂ। ਤੇ ਉਹਨਾਂ ਨੇ ਪਿੱਛੇ ਤੋਂ ਜ਼ਮੀਨਾਂ ਵੇਚਤੀਆਂ। ਜ਼ਮੀਨਾਂ ਵੇਚਤੀਆਂ ਤੇ ਉਲਟਾ ਦੋ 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 ਚੈੱਕ, ਕਿਸੇ ਤੋਂ ਇੱਕ ਚੈੱਕ, ਕਿਸੇ ਤੋਂ ਦੋ ਚੈੱਕ। ਜਿਹੜੇ 15-16 ਬੰਦੇ ਅਸੀਂ ਇੱਥੇ ਇਕੱਠੇ ਹੋਏ ਵੇ, ਇੱਕ ਹੀ ਮਾਲਕ ਦੇ। ਤੇ ਉਰੇ ਆ ਕੇ ਜੋ ਵੀ ਸਾਡੀ ਆਮਦਨ ਸੀ, ਜੋ ਵੀ ਅਸੀਂ ਕਮਾਉਂਦੇ ਸੀਗੇ, ਗੋਰੇ ਦੇ ਬਰਾਬਰ ਖੜ ਜਾਂਦੇ ਸੀਗੇ। ਅਮੀਰ ਖਾਨ ਏਜੰਟ ਤੇ ਬਲਕਾਰ ਸਿੰਘ ਏਜੰਟ ਤੇ ਸਮੀਰ ਖਾਨ ਏਜੰਟ, ਇਹਦਾ ਭਰਾ ਅਮੀਰ ਖਾਨ ਦਾ, ਜੋ ਵੀ ਉਹ ਸਾਨੂੰ ਪੈਸੇ ਦਿੰਦਾ ਸੀ ਗੋਰਾ, ਇਹ ਗੇਲ ਦੀ ਗੇਲ ਤੁਹਾਡੇ ਤੋਂ ਖੋਹ ਕੇ ਉੱਤੇ ਚਵਾਰੇ 'ਚ ਵੜ ਜਾਂਦੇ ਸੀਗੇ ਜੀ। ਸਾਨੂੰ ਹੋਰ ਤਾਂ ਹੋਰ ਅਸੀਂ ਰਾਸ਼ਨ ਵਾਸਤੇ ਵੀ ਜਦੋਂ ਮੰਗ ਕੇ ਲਿਆਂਦੇ ਸੀਗੇ, ਜਿਵੇਂ ਇੱਕ ਭਿਖਾਰੀ ਮੰਗ ਕੇ ਲਿਆਂਦਾ, ਉਵੇਂ ਅਸੀਂ 100-100 ਰੁਪਏ, ਸਾਨੂੰ 100-100 ਰੁਪਏ, 50 ਰੁਪਏ, ਕਿਸੇ ਨੂੰ 30 ਰੁਪਏ, ਐਂ ਬੜੀ ਮੁਸ਼ਕਲ ਤੋਂ ਦਿੰਦੇ ਸੀਗੇ ਜਦੋਂ ਅਸੀਂ ਮੰਗਦੇ ਸੀਗੇ। ਉਸ ਤੋਂ ਬਾਅਦ ਜਦੋਂ ਅਸੀਂ ਆਏ ਆ, ਸਾਡਾ ਸਵਾ ਕੁ ਮਹੀਨਾ ਲੱਗਿਆ। ਉਸ ਤੋਂ ਬਾਅਦ ਇੱਥੇ ਕੰਮ ਰਹੇਗਾ 2 ਘੰਟੇ, 3 ਘੰਟੇ। ਉਸ ਤੋਂ ਬਾਅਦ ਮੈਂ ਬੋਲਿਆ ਜੀ ਵੀ ਭਾਈ ਸਾਹਿਬ, ਤੂੰ ਤਾਂ ਕਹਿੰਦਾ ਸੀਗਾ ਗੋਰੇ ਕੋਲ 1.5-2 ਲੱਖ ਰੁਪਏ ਬਣਦਾ, ਵੀ 10 ਘੰਟਿਆਂ ਦਾ ਕੰਮ ਆ, ਇੱਥੇ 2-3 ਘੰਟੇ ਕੰਮ ਰਹੇਗਾ। ਮੈਂ ਇੱਥੇ ਇਹਦੇ ਨਾਲੋਂ ਤਾਂ ਇੰਡੀਆ ਚੰਗਾ ਸੀਗਾ। ਤੇ ਮੈਨੂੰ ਇੱਕ ਸਾਈਡ 'ਚ ਬੁਲਾ ਕੇ ਲੈ ਗਏ ਸਮੀਰ, ਅਮੀਰ ਖਾਨ ਏਜੰਟ ਤੇ ਬਲਕਾਰ ਸਿੰਘ ਏਜੰਟ, ਸਾਈਡ 'ਚ ਬੁਲਾ ਕੇ ਲੈ ਗਏ। ਮੈਨੂੰ ਗਲਤ ਗਾਲਾਂ 'ਚ ਪੇਸ਼ ਆਏ ਇਹ, ਤੇ ਬਲਕਾਰ ਸਿੰਘ ਏਜੰਟ ਨੇ ਮੇਰੇ ਮੁੱਕਾ ਮਾਰਿਆ ਮੇਰੇ ਮੂੰਹ ਤੇ, ਤੇ ਅਮੀਰ ਖਾਨ ਵਿੱਚ ਆਇਆ।
ਉਹ ਵਿੱਚ ਆ ਕੇ ਛਡਾਇਆ ਤੇ ਅਮੀਰ ਖਾਨ ਬਾਅਦ ਚ ਮੇਰੇ ਅਮੀਰ ਖਾਨ ਨੇ।
ਇਟਲੀ ਵਿੱਚ ਪਟਿਆਲਾ ਤੋਂ ਫਸੇ ਪੰਜਾਬੀ ਮੁੰਡੇ ਲੱਗ ਪਏ ਰੋਣ, ਸਾਨੂੰ ਬਚਾਓ, ਸਰਕਾਰ ਨੂੰ ਲਾ ਰਹੇ ਨੇ ਗੁਹਾਰ, ਸਾਡੀ ਇਹਨਾਂ ਨੇ ਕਰ ਦਿੱਤੀ ਬੁਰੀ ਹਾਲਤ। ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਦਿਖਾਉਂਦੇ ਹਾਂ।
ਦੇ ਗਲਤਾ ਜੀ, ਉਹ ਕੰਮ ਹੋਇਆ ਵਾ ਵੀਰ ਜੀ ਵੀ ਇੱਕ ਅਸੀਂ ਇੱਥੇ ਸਾਨੂੰ ਪਤਾ ਕਿ ਨੇ ਸਭ ਦੇ ਬੱਚੇ ਭੁੱਖੇ ਮਰ ਰਹੇ ਨੇ, ਮਾਂ-ਬਾਪ ਭੁੱਖੇ ਮਰ ਰਹੇ, ਮਾਂ-ਬਾਪ ਬੱਚਿਆਂ ਨੂੰ ਦੇਖ ਰਹੇ ਵੀ ਸਾਡੇ ਕੋਲ ਬੱਚੇ ਪੈਸੇ ਭੇਜਣਗੇ। ਇਹਨਾਂ ਨੇ ਸਾਡਾ ਉਹ ਹਾਲ ਕਰ ਗਿਆ ਜੀ ਵੀ ਇਹਦੇ ਨਾਲ ਤਾਂ ਬੰਦਾ ਜ਼ਹਿਰ ਖਾ ਕੇ ਮਰ ਜੇ। ਕਿਸੇ ਤੇ ਚਪੇੜਾਂ ਮਾਰਦਾ, ਕਿਸੇ ਨੂੰ ਗਾਲਾਂ ਕੱਢਦੀਆਂ, ਉਰੇ ਆ ਕੇ ਗੁੰਮਰਾਹ ਕਰਦੇ ਨੇ ਵੀ ਜੇ ਕਿਸੇ ਨੇ ਇੰਡੀਆ ਦੱਸਿਆ ਜਿਹੜੇ ਹਰਮੀਤ ਸਿੰਘ ਪਠਾਨ ਮਾਜਰਾ ਸਾਹਿਬ ਐਮਐਲਏ, ਸਾਨੂੰ ਬਲਕਾਰ ਸਿੰਘ ਏਜੰਟ ਸਨੌਰ ਤੋਂ, ਅਮੀਰ ਖਾਨ ਏਜੰਟ ਬਹਿਰੂ ਤੋਂ ਤੇ ਉਹਦਾ ਭਰਾ ਸਮੀਰ ਖਾਨ ਏਜੰਟ ਉਹ ਵੀ ਬਹਿਰੂ ਤੋਂ ਤੇ ਬਲਕਾਰ ਸਿੰਘ ਦਾ ਭਰਾ ਮਨਦੀਪ ਸਿੰਘ ਏਜੰਟ ਉਹ ਸਨੌਰ ਤੋਂ ਸਾਨੂੰ ਉੱਥੋਂ ਕਹਿ ਕੇ ਲਿਆਏ ਸੀਗੇ ਵੀ ਇਟਲੀ 'ਚ 1.5 ਜਾਂ 2 ਲੱਖ ਰੁਪਏ ਬਣਦਾ, ਜਿਸ ਦਿਨ ਸਾਡੇ ਕੋਲ ਵਾਅਦਾ ਕੀਤਾ। ਤੇ ਉਸ ਤੋਂ ਬਾਅਦ ਸਾਰੇ ਦੇ ਵੀਜ਼ੇ ਆ ਗਏ। ਵੀਜ਼ੇ ਆਏ ਤਾਂ ਕਿਸੇ ਤੋਂ 15 ਲੱਖ, ਕਿਸੇ ਤੋਂ 16 ਲੱਖ, ਕਿਸੇ ਤੋਂ 17 ਲੱਖ, ਕਿਸੇ ਤੋਂ ਜ਼ਮੀਨ ਲਿਖਾ ਕੇ ਲਿਆਏ ਆ ਇਹ। ਤੇ ਜ਼ਮੀਨ ਏਦਾਂ ਲਿਖਾਈ ਵੀ ਅਸੀਂ ਤੁਹਾਡੀਆਂ ਜ਼ਮੀਨਾਂ ਵਾਪਸ ਕਰ ਦਿਆਂਗੇ। ਇਹ ਤਾਂ ਇੱਕ ਸਿਕਿਉਰਿਟੀ ਤੇ ਲਿਖਾ ਰਹੇ ਹਾਂ ਵੀ ਅਸੀਂ ਇੱਥੇ 2 ਸਾਲ 2 ਸਾਲ ਕਮਾ ਕੇ ਦੇ ਦਿਓ, ਤੁਹਾਡੀਆਂ ਜ਼ਮੀਨਾਂ ਵਾਪਸ ਕਰ ਦਿਆਂਗੇ ਅਸੀਂ। ਤੇ ਉਹਨਾਂ ਨੇ ਪਿੱਛੇ ਤੋਂ ਜ਼ਮੀਨਾਂ ਵੇਚਤੀਆਂ, ਜ਼ਮੀਨਾਂ ਵੇਚਤੀਆਂ ਤੇ ਉਲਟਾ ਦੋ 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 ਚੈੱਕ, ਕਿਸੇ ਤੋਂ ਇੱਕ ਚੈੱਕ, ਕਿਸੇ ਤੋਂ ਦੋ ਚੈੱਕ। ਜਿਹੜੇ 15-16 ਬੰਦੇ ਅਸੀਂ ਇੱਥੇ ਇਕੱਠੇ ਹੋਏ ਵੇ ਇੱਕ ਹੀ ਮਾਲਕ ਦੇ। ਤੇ ਉਰੇ ਆ ਕੇ ਜੋ ਵੀ ਸਾਡੀ ਆਮਦਨ ਸੀ, ਜੋ ਵੀ ਅਸੀਂ ਕਮਾਉਂਦੇ ਸੀਗੇ, ਗੋਰੇ ਦੇ ਬਰਾਬਰ ਖੜ ਜਾਂਦੇ ਸੀਗੇ। ਅਮੀਰ ਖਾਨ ਏਜੰਟ ਤੇ ਬਲਕਾਰ ਸਿੰਘ ਏਜੰਟ ਤੇ ਸਮੀਰ ਖਾਨ ਏਜੰਟ, ਇਹਦਾ ਭਰਾ ਅਮੀਰ ਖਾਨ ਦਾ, ਜੋ ਵੀ ਉਹ ਸਾਨੂੰ ਪੈਸੇ ਦਿੰਦਾ ਸੀ ਗੋਰਾ, ਇਹ ਗੇਲ ਦੀ ਗੇਲ ਤੁਹਾਡੇ ਤੋਂ ਖੋਹ ਕੇ ਉੱਤੇ ਚਵਾਰੇ 'ਚ ਵੜ ਜਾਂਦੇ ਸੀਗੇ ਜੀ। ਸਾਨੂੰ ਹੋਰ ਤਾਂ ਹੋਰ ਅਸੀਂ ਰਾਸ਼ਨ ਵਾਸਤੇ ਵੀ ਜਦੋਂ ਮੰਗ ਕੇ ਲਿਆਂਦੇ ਸੀਗੇ, ਜਿਵੇਂ ਇੱਕ ਭਿਖਾਰੀ ਮੰਗ ਕੇ ਲਿਆਂਦਾ ਉਵੇਂ ਅਸੀਂ 100-100 ਰੁਪਏ, ਸਾਨੂੰ 100-100 ਰੁਪਏ, 50 ਰੁਪਏ, ਕਿਸੇ ਨੂੰ 30 ਰੁਪਏ, ਐਂ ਬੜੀ ਮੁਸ਼ਕਲ ਤੋਂ ਦਿੰਦੇ ਸੀਗੇ ਜਦੋਂ ਅਸੀਂ ਮੰਗਦੇ ਸੀਗੇ। ਉਸ ਤੋਂ ਬਾਅਦ ਜਦੋਂ ਅਸੀਂ ਆਏ ਆ, ਸਾਡਾ ਸਵਾ ਕੁ ਮਹੀਨਾ ਲੱਗਿਆ। ਉਸ ਤੋਂ ਬਾਅਦ ਇੱਥੇ ਕੰਮ ਰਹੇਗਾ 2 ਘੰਟੇ, 3 ਘੰਟੇ। ਉਸ ਤੋਂ ਬਾਅਦ ਮੈਂ ਬੋਲਿਆ ਜੀ ਵੀ ਭਾਈ ਸਾਹਿਬ, ਤੂੰ ਤਾਂ ਕਹਿੰਦਾ ਸੀਗਾ ਗੋਰੇ ਕੋਲ 1.5-2 ਲੱਖ ਰੁਪਏ ਬਣਦਾ, ਵੀ 10 ਘੰਟਿਆਂ ਦਾ ਕੰਮ ਆ, ਇੱਥੇ 2-3 ਘੰਟੇ ਕੰਮ ਰਹੇਗਾ। ਮੈਂ ਇੱਥੇ ਇਹਦੇ ਨਾਲੋਂ ਤਾਂ ਇੰਡੀਆ ਚੰਗਾ ਸੀਗਾ। ਤੇ ਮੈਨੂੰ ਇੱਕ ਸਾਈਡ 'ਚ ਬੁਲਾ ਕੇ ਲੈ ਗਏ ਸਮੀਰ, ਅਮੀਰ ਖਾਨ ਏਜੰਟ ਤੇ ਬਲਕਾਰ ਸਿੰਘ ਏਜੰਟ, ਸਾਈਡ 'ਚ ਬੁਲਾ ਕੇ ਲੈ ਗਏ। ਮੈਨੂੰ ਗਲਤ ਗਾਲਾਂ 'ਚ ਪੇਸ਼ ਆਏ ਇਹ ਤੇ ਬਲਕਾਰ ਸਿੰਘ ਏਜੰਟ ਨੇ ਮੇਰੇ ਮੁੱਕਾ ਮਾਰਿਆ ਮੇਰੇ ਮੂੰਹ ਤੇ, ਤੇ ਅਮੀਰ ਖਾਨ ਵਿੱਚ ਆਇਆ।
ਉਹ ਵਿੱਚ ਆ ਕੇ ਛਡਾਇਆ ਤੇ ਅਮੀਰ ਖਾਨ ਬਾਅਦ ਚ ਮੇਰੇ ਅਮੀਰ ਖਾਨ ਨੇ।
ਇਟਲੀ ਵਿੱਚ ਪਟਿਆਲਾ ਤੋਂ ਫਸੇ ਪੰਜਾਬੀ ਮੁੰਡੇ ਲੱਗ ਪਏ ਰੋਣ, ਸਾਨੂੰ ਬਚਾਓ, ਸਰਕਾਰ ਨੂੰ ਲਾ ਰਹੇ ਨੇ ਗੁਹਾਰ, ਸਾਡੀ ਇਹਨਾਂ ਨੇ ਕਰ ਦਿੱਤੀ ਬੁਰੀ ਹਾਲਤ। ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਦਿਖਾਉਂਦੇ ਹਾਂ।
ਦੇ ਗਲਤਾ ਜੀ, ਉਹ ਕੰਮ ਹੋਇਆ ਵਾ ਵੀਰ ਜੀ ਵੀ ਇੱਕ ਅਸੀਂ ਇੱਥੇ ਸਾਨੂੰ ਪਤਾ ਕਿ ਨੇ ਸਭ ਦੇ ਬੱਚੇ ਭੁੱਖੇ ਮਰ ਰਹੇ ਨੇ, ਮਾਂ-ਬਾਪ ਭੁੱਖੇ ਮਰ ਰਹੇ, ਮਾਂ-ਬਾਪ ਬੱਚਿਆਂ ਨੂੰ ਦੇਖ ਰਹੇ ਵੀ ਸਾਡੇ ਕੋਲ ਬੱਚੇ ਪੈਸੇ ਭੇਜਣਗੇ। ਇਹਨਾਂ ਨੇ ਸਾਡਾ ਉਹ ਹਾਲ ਕਰ ਗਿਆ ਜੀ ਵੀ ਇਹਦੇ ਨਾਲ ਤਾਂ ਬੰਦਾ ਜ਼ਹਿਰ ਖਾ ਕੇ ਮਰ ਜੇ। ਕਿਸੇ ਤੇ ਥਪੇੜਾ ਮਾਰਦਾ, ਕਿਸੇ ਨੂੰ ਗਾਲਾਂ ਕੱਢਦੀਆਂ, ਉਰੇ ਆ ਕੇ ਗੁੰਮਰਾਹ ਕਰਦੇ ਨੇ ਵੀ ਜੇ ਕਿਸੇ ਨੇ ਇੰਡੀਆ ਦੱਸਿਆ ਜਿਹੜੇ ਹਰਮੀਤ ਸਿੰਘ ਪਠਾਨ ਮਾਜਰਾ ਸਾਹਿਬ ਐਮਐਲਏ, ਸਾਨੂੰ ਬਲਕਾਰ ਸਿੰਘ ਏਜੰਟ ਸਨੌਰ ਤੋਂ, ਅਮੀਰ ਖਾਨ ਏਜੰਟ ਬਹਿਰੂ ਤੋਂ ਤੇ ਉਹਦਾ ਭਰਾ ਸਮੀਰ ਖਾਨ ਏਜੰਟ ਉਹ ਵੀ ਬਹਿਰੂ ਤੋਂ, ਤੇ ਬਲਕਾਰ ਸਿੰਘ ਦਾ ਭਰਾ ਮਨਦੀਪ ਸਿੰਘ ਏਜੰਟ ਉਹ ਸਨੌਰ ਤੋਂ। ਸਾਨੂੰ ਉੱਥੋਂ ਕਹਿ ਕੇ ਲਿਆਏ ਸੀਗੇ ਵੀ ਇਟਲੀ 'ਚ 1.5 ਜਾਂ 2 ਲੱਖ ਰੁਪਏ ਬਣਦਾ, ਜਿਸ ਦਿਨ ਸਾਡੇ ਕੋਲ ਵਾਅਦਾ ਕੀਤਾ। ਤੇ ਉਸ ਤੋਂ ਬਾਅਦ ਸਾਰੇ ਦੇ ਵੀਜ਼ੇ ਆ ਗਏ। ਵੀਜ਼ੇ ਆਏ ਤਾਂ ਕਿਸੇ ਤੋਂ 15 ਲੱਖ, ਕਿਸੇ ਤੋਂ 16 ਲੱਖ, ਕਿਸੇ ਤੋਂ 17 ਲੱਖ, ਕਿਸੇ ਤੋਂ ਜ਼ਮੀਨ ਲਿਖਾ ਕੇ ਲਿਆਏ ਆ ਇਹ। ਤੇ ਜ਼ਮੀਨ ਏਦਾਂ ਲਿਖਾਈ ਵੀ ਅਸੀਂ ਤੁਹਾਡੀਆਂ ਜ਼ਮੀਨਾਂ ਵਾਪਸ ਕਰ ਦਿਆਂਗੇ। ਇਹ ਤਾਂ ਇੱਕ ਸਿਕਿਉਰਿਟੀ ਤੇ ਲਿਖਾ ਰਹੇ ਹਾਂ ਵੀ ਅਸੀਂ ਇੱਥੇ 2 ਸਾਲ 2 ਸਾਲ ਕਮਾ ਕੇ ਦੇ ਦਿਓ, ਤੁਹਾਡੀਆਂ ਜ਼ਮੀਨਾਂ ਵਾਪਸ ਕਰ ਦਿਆਂਗੇ ਅਸੀਂ। ਤੇ ਉਹਨਾਂ ਨੇ ਪਿੱਛੇ ਤੋਂ ਜ਼ਮੀਨਾਂ ਵੇਚਤੀਆਂ, ਜ਼ਮੀਨਾਂ ਵੇਚਤੀਆਂ ਤੇ ਉਲਟਾ ਦੋ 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 ਚੈੱਕ, ਕਿਸੇ ਤੋਂ ਇੱਕ ਚੈੱਕ, ਕਿਸੇ ਤੋਂ ਦੋ ਚੈੱਕ, ਜਿਹੜੇ 15-16 ਬੰਦੇ ਅਸੀਂ ਇੱਥੇ ਇਕੱਠੇ ਹੋਏ ਵੇ ਇੱਕ ਹੀ ਮਾਲਕ ਦੇ। ਤੇ ਉਰੇ ਆ ਕੇ ਜੋ ਵੀ ਸਾਡੀ ਆਮਦਨ ਸੀ, ਜੋ ਵੀ ਅਸੀਂ ਕਮਾਉਂਦੇ ਸੀਗੇ, ਗੋਰੇ ਦੇ ਬਰਾਬਰ ਖੜ ਜਾਂਦੇ ਸੀਗੇ। ਅਮੀਰ ਖਾਨ ਏਜੰਟ ਤੇ ਬਲਕਾਰ ਸਿੰਘ ਏਜੰਟ ਤੇ ਸਮੀਰ ਖਾਨ ਏਜੰਟ, ਇਹਦਾ ਭਰਾ ਅਮੀਰ ਖਾਨ ਦਾ, ਜੋ ਵੀ ਉਹ ਸਾਨੂੰ ਪੈਸੇ ਦਿੰਦਾ ਸੀ ਗੋਰਾ, ਇਹ ਗੇਲ ਦੀ ਗੇਲ ਤੁਹਾਡੇ ਤੋਂ ਖੋਹ ਕੇ ਉੱਤੇ ਚਵਾਰੇ 'ਚ ਵੜ ਜਾਂਦੇ ਸੀਗੇ ਜੀ। ਸਾਨੂੰ ਹੋਰ ਤਾਂ ਹੋਰ ਅਸੀਂ ਰਾਸ਼ਨ ਵਾਸਤੇ ਵੀ ਜਦੋਂ ਮੰਗ ਕੇ ਲਿਆਂਦੇ ਸੀਗੇ, ਜਿਵੇਂ ਇੱਕ ਭਿਖਾਰੀ ਮੰਗ ਕੇ ਲਿਆਂਦਾ ਉਵੇਂ ਅਸੀਂ 100-100 ਰੁਪਏ, ਸਾਨੂੰ 100-100 ਰੁਪਏ, 50 ਰੁਪਏ, ਕਿਸੇ ਨੂੰ 30 ਰੁਪਏ, ਐਂ ਬੜੀ ਮੁਸ਼ਕਲ ਤੋਂ ਦਿੰਦੇ ਸੀਗੇ ਜਦੋਂ ਅਸੀਂ ਮੰਗਦੇ ਸੀਗੇ। ਉਸ ਤੋਂ ਬਾਅਦ ਜਦੋਂ ਅਸੀਂ ਆਏ ਆ, ਸਾਡਾ ਸਵਾ ਕੁ ਮਹੀਨਾ ਲੱਗਿਆ। ਉਸ ਤੋਂ ਬਾਅਦ ਇੱਥੇ ਕੰਮ ਰਹੇਗਾ 2 ਘੰਟੇ, 3 ਘੰਟੇ। ਉਸ ਤੋਂ ਬਾਅਦ ਮੈਂ ਬੋਲਿਆ ਜੀ ਵੀ ਭਾਈ ਸਾਹਿਬ, ਤੂੰ ਤਾਂ ਕਹਿੰਦਾ ਸੀਗਾ ਗੋਰੇ ਕੋਲ 1.5-2 ਲੱਖ ਰੁਪਏ ਬਣਦਾ, ਵੀ 10 ਘੰਟਿਆਂ ਦਾ ਕੰਮ ਆ, ਇੱਥੇ 2-3 ਘੰਟੇ ਕੰਮ ਰਹੇਗਾ, ਮੈਂ ਇੱਥੇ ਇਹਦੇ ਨਾਲ ਤਾਂ ਇੰਡੀਆ ਚੰਗਾ ਸੀਗਾ। ਤੇ ਮੈਨੂੰ ਇੱਕ ਸਾਈਡ 'ਚ ਬੁਲਾ ਕੇ ਲੈ ਗਏ ਅਮੀਰ ਖਾਨ ਏਜੰਟ ਤੇ ਬਲਕਾਰ ਸਿੰਘ ਏਜੰਟ, ਸਾਈਡ 'ਚ ਬੁਲਾ ਕੇ ਲੈ ਗਏ। ਮੈਨੂੰ ਗਲਤ ਗਾਲਾਂ 'ਚ ਪੇਸ਼ ਆਏ ਇਹ, ਤੇ ਬਲਕਾਰ ਸਿੰਘ ਏਜੰਟ ਨੇ ਮੇਰੇ ਮੁੱਕਾ ਮਾਰਿਆ ਮੇਰੇ ਮੂੰਹ ਤੇ। ਤੇ ਅਮੀਰ ਖਾਨ ਵਿੱਚ ਆਇਆ, ਉਹ ਵਿੱਚ ਆ ਕੇ ਛਡਾਇਆ ਤੇ ਅਮੀਰ ਖਾਨ ਬਾਅਦ ਚ ਮੇਰੇ ਅਮੀਰ ਖਾਨ ਨੇ।
ਇਟਲੀ ਵਿੱਚ ਪਟਿਆਲਾ ਤੋਂ ਫਸੇ ਪੰਜਾਬੀ ਮੁੰਡੇ ਲੱਗ ਪਏ ਰੋਣ, ਸਾਨੂੰ ਬਚਾਓ, ਸਰਕਾਰ ਨੂੰ ਲਾ ਰਹੇ ਨੇ ਗੁਹਾਰ, ਸਾਡੀ ਇਹਨਾਂ ਨੇ ਕਰ ਦਿੱਤੀ ਬੁਰੀ ਹਾਲਤ। ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਦਿਖਾਉਂਦੇ ਹਾਂ।
ਤੇ ਗੱਲ ਤਾਂ ਜੀ ਉਹ ਕੰਮ ਹੋਇਆ ਵਾ ਵੀਰ ਜੀ ਵੀ ਇੱਕ ਅਸੀਂ ਇੱਥੇ ਸਾਨੂੰ ਪਤਾ ਕਿ ਨੇ ਸਭ ਮਾਂ ਬਾਪ ਭੁੱਖੇ ਮਰੇ, ਮਾਂ ਬਾਪ ਬੱਚਿਆਂ ਨੂੰ ਦੇਖ ਰਹੇ ਵੀ ਸਾਡੇ ਕੋਲ ਬੱਚੇ ਪੈਸੇ ਭੇਜਣਗੇ। ਇਹਨਾਂ ਨੇ ਸਾਡਾ ਉਹ ਹਾਲ ਕਰ ਗਿਆ ਜੀ ਵੀ ਇਹਦੇ ਨਾਲ ਤਾਂ ਬੰਦਾ ਜ਼ਹਿਰ ਖਾ ਕੇ ਮਰ ਜੇ। ਕਿਸੇ ਤੇ ਥਪੇੜਾ ਮਾਰਦਾ, ਕਿਸੇ ਨੂੰ ਗਾਲਾਂ ਕੱਢਤੀਆਂ, ਉਰੇ ਆ ਕੇ ਗੁੰਮਰਾਹ ਕਰਦੇ ਨੇ ਵੀ ਜੇ ਕਿਸੇ ਨੇ ਇੰਡੀਆ ਦੱਸਿਆ ਜਿਹੜੇ ਹਰਮੀਤ ਸਿੰਘ ਪਠਾਨ ਮਾਜਰਾ ਸਾਹਿਬ ਐਮਐਲਏ, ਸਾਨੂੰ ਬਲਕਾਰ ਸਿੰਘ ਏਜੰਟ ਸਨੌਰ ਤੋਂ, ਅਮੀਰ ਖਾਨ ਏਜੰਟ ਬਹਿਰੂ ਤੋਂ ਤੇ ਉਹਦਾ ਭਰਾ ਸਮੀਰ ਖਾਨ ਏਜੰਟ ਉਹ ਵੀ ਬਹਿਰੂ ਤੋਂ, ਤੇ ਬਲਕਾਰ ਸਿੰਘ ਦਾ ਭਰਾ ਮਨਦੀਪ ਸਿੰਘ ਏਜੰਟ ਉਹ ਸਨੌਰ ਤੋਂ। ਸਾਨੂੰ ਉੱਥੋਂ ਕਹਿ ਕੇ ਲਿਆਏ ਸੀਗੇ ਵੀ ਇਟਲੀ 'ਚ 1.5 ਜਾਂ 2 ਲੱਖ ਰੁਪਏ ਬਣਦਾ, ਜਿਸ ਦਿਨ ਸਾਡੇ ਕੋਲ ਵਾਅਦਾ ਕੀਤਾ। ਤੇ ਉਸ ਤੋਂ ਬਾਅਦ ਸਾਰੇ ਦੇ ਵੀਜ਼ੇ ਆ ਗਏ। ਵੀਜ਼ੇ ਆਏ ਤਾਂ ਕਿਸੇ ਤੋਂ 15 ਲੱਖ, ਕਿਸੇ ਤੋਂ 16 ਲੱਖ, ਕਿਸੇ ਤੋਂ 17 ਲੱਖ, ਕਿਸੇ ਤੋਂ ਜ਼ਮੀਨ ਲਿਖਾ ਕੇ ਲਿਆਏ ਆ ਇਹ। ਤੇ ਜ਼ਮੀਨ ਏਦਾਂ ਲਿਖਾਈ ਵੀ ਅਸੀਂ ਤੁਹਾਡੀਆਂ ਜ਼ਮੀਨਾਂ ਵਾਪਸ ਕਰ ਦਿਆਂਗੇ। ਇਹ ਤਾਂ ਇੱਕ ਸਿਕਿਉਰਿਟੀ ਤੇ ਲਿਖਾ ਰਹੇ ਹਾਂ ਵੀ ਅਸੀਂ ਇੱਥੇ 2 ਸਾਲ 2 ਸਾਲ ਕਮਾ ਕੇ ਦੇ ਤੁਹਾਡੀਆਂ ਜ਼ਮੀਨਾਂ ਵਾਪਸ ਕਰ ਦਿਆਂਗੇ ਅਸੀਂ। ਤੇ ਉਹਨਾਂ ਨੇ ਪਿੱਛੇ ਤੋਂ ਜ਼ਮੀਨਾਂ ਵੇਚਤੀਆਂ। ਜ਼ਮੀਨਾਂ ਵੇਚਤੀਆਂ ਤੇ ਉਲਟਾ ਦੋ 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 ਚੈੱਕ, ਕਿਸੇ ਤੇ ਇੱਕ ਚੈੱਕ, ਕਿਸੇ ਤੋਂ ਦੋ ਚੈੱਕ। ਜਿਹੜੇ 15-16 ਬੰਦੇ ਅਸੀਂ ਇੱਥੇ ਇਕੱਠੇ ਹੋਏ ਵੇ ਇੱਕ ਹੀ ਮਾਲਕ ਦੇ। ਤੇ ਉਰੇ ਆ ਕੇ ਜੋ ਵੀ ਸਾਡੀ ਆਮਦਨ ਸੀ, ਜੋ ਵੀ ਅਸੀਂ ਕਮਾਉਂਦੇ ਸੀਗੇ, ਗੋਰੇ ਦੇ ਬਰਾਬਰ ਖੜ ਜਾਂਦੇ ਸੀਗੇ। ਅਮੀਰ ਖਾਨ ਏਜੰਟ ਤੇ ਬਲਕਾਰ ਸਿੰਘ ਏਜੰਟ ਤੇ ਸਮੀਰ ਖਾਨ ਏਜੰਟ, ਇਹਦਾ ਭਰਾ ਅਮੀਰ ਖਾਨ ਦਾ, ਜੋ ਵੀ ਉਹ ਸਾਨੂੰ ਪੈਸੇ ਦਿੰਦਾ ਸੀ ਗੋਰਾ, ਇਹ ਗੇਲ ਦੀ ਗੇਲ ਤੁਹਾਡੇ ਤੋਂ ਖੋਹ ਕੇ ਉੱਤੇ ਚਵਾਰੇ 'ਚ ਵੜ ਜਾਂਦੇ ਸੀਗੇ ਜੀ। ਸਾਨੂੰ ਹੋਰ ਤਾਂ ਹੋਰ ਅਸੀਂ ਰਾਸ਼ਨ ਵਾਸਤੇ ਵੀ ਜਦੋਂ ਮੰਗ ਕੇ ਲਿਆਂਦੇ ਸੀਗੇ, ਜਿਵੇਂ ਇੱਕ ਭਿਖਾਰੀ ਮੰਗ ਕੇ ਲਿਆਂਦਾ ਉਵੇਂ ਅਸੀਂ 100-100 ਰੁਪਏ, ਸਾਨੂੰ 100-100 ਰੁਪਏ, 50 ਰੁਪਏ, ਕਿਸੇ ਨੂੰ 30 ਰੁਪਏ, ਐਂ ਬੜੀ ਮੁਸ਼ਕਲ ਤੋਂ ਦਿੰਦੇ ਸੀਗੇ ਜਦੋਂ ਅਸੀਂ ਮੰਗਦੇ ਸੀਗੇ। ਉਸ ਤੋਂ ਬਾਅਦ ਜਦੋਂ ਅਸੀਂ ਆਏ ਆ, ਸਾਡਾ ਸਵਾ ਕੁ ਮਹੀਨਾ ਲੱਗਿਆ। ਉਸ ਤੋਂ ਬਾਅਦ ਇੱਥੇ ਕੰਮ ਰਹੇਗਾ 2 ਘੰਟੇ, 3 ਘੰਟੇ। ਉਸ ਤੋਂ ਬਾਅਦ ਮੈਂ ਬੋਲਿਆ ਜੀ ਵੀ ਭਾਈ ਸਾਹਿਬ, ਤੂੰ ਤਾਂ ਕਹਿੰਦਾ ਸੀਗਾ ਗੋਰੇ ਕੋਲ 1.5-2 ਲੱਖ ਰੁਪਏ ਬਣਦਾ, ਵੀ 10 ਘੰਟਿਆਂ ਦਾ ਕੰਮ ਆ, ਇੱਥੇ 2-3 ਘੰਟੇ ਕੰਮ ਰਹੇਗਾ। ਮੈਂ ਇੱਥੇ ਇਹਦੇ ਨਾਲੋਂ ਤਾਂ ਇੰਡੀਆ ਚੰਗਾ ਸੀਗਾ। ਤੇ ਮੈਨੂੰ ਇੱਕ ਸਾਈਡ 'ਚ ਬੁਲਾ ਕੇ ਲੈ ਗਏ ਸਮੀਰ, ਅਮੀਰ ਖਾਨ ਏਜੰਟ ਤੇ ਬਲਕਾਰ ਸਿੰਘ ਏਜੰਟ, ਸਾਈਡ 'ਚ ਬੁਲਾ ਕੇ ਲੈ ਗਏ। ਮੈਨੂੰ ਗਲਤ ਗਾਲਾਂ 'ਚ ਪੇਸ਼ ਆਏ ਇਹ, ਤੇ ਬਲਕਾਰ ਸਿੰਘ ਏਜੰਟ ਨੇ ਮੇਰੇ ਮੁੱਕਾ ਮਾਰਿਆ ਮੇਰੇ ਮੂੰਹ ਤੇ, ਤੇ ਅਮੀਰ ਖਾਨ ਵਿੱਚ ਆਇਆ।
ਉਹ ਵਿੱਚ ਆ ਕੇ ਛਡਾਇਆ ਤੇ ਅਮੀਰ ਖਾਨ ਬਾਅਦ ਚ ਮੇਰੇ ਅਮੀਰ ਖਾਨ ਨੇ।
ਇਟਲੀ ਵਿੱਚ ਪਟਿਆਲਾ ਤੋਂ ਫਸੇ ਪੰਜਾਬੀ ਮੁੰਡੇ ਲੱਗ ਪਏ ਰੋਣ, ਸਾਨੂੰ ਬਚਾਓ, ਸਰਕਾਰ ਨੂੰ ਲਾ ਰਹੇ ਨੇ ਗੁਹਾਰ, ਸਾਡੀ ਇਹਨਾਂ ਨੇ ਕਰ ਦਿੱਤੀ ਬੁਰੀ ਹਾਲਤ। ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਦਿਖਾਉਂਦੇ ਹਾਂ।
ਦੇ ਗਲਤਾ ਜੀ, ਉਹ ਕੰਮ ਹੋਇਆ ਵਾ ਵੀਰ ਜੀ ਵੀ ਇੱਕ ਅਸੀਂ ਇੱਥੇ ਸਾਨੂੰ ਪਤਾ ਕਿ ਨੇ ਸਭ ਦੇ ਬੱਚੇ ਭੁੱਖੇ ਮਰ ਰਹੇ ਨੇ, ਮਾਂ-ਬਾਪ ਭੁੱਖੇ ਮਰ ਰਹੇ, ਮਾਂ-ਬਾਪ ਬੱਚਿਆਂ ਨੂੰ ਦੇਖ ਰਹੇ ਵੀ ਸਾਡੇ ਕੋਲ ਬੱਚੇ ਪੈਸੇ ਭੇਜਣਗੇ। ਇਹਨਾਂ ਨੇ ਸਾਡਾ ਉਹ ਹਾਲ ਕਰ ਗਿਆ ਜੀ ਵੀ ਇਹਦੇ ਨਾਲ ਤਾਂ ਬੰਦਾ ਜ਼ਹਿਰ ਖਾ ਕੇ ਮਰ ਜੇ। ਕਿਸੇ ਤੇ ਥਪੇੜਾ ਮਾਰਦਾ, ਕਿਸੇ ਨੂੰ ਗਾਲਾਂ ਕੱਢਦੀਆਂ, ਉਰੇ ਆ ਕੇ ਗੁੰਮਰਾਹ ਕਰਦੇ ਨੇ ਵੀ ਜੇ ਕਿਸੇ ਨੇ ਇੰਡੀਆ ਦੱਸਿਆ ਜਿਹੜੇ ਹਰਮੀਤ ਸਿੰਘ ਪਠਾਨ ਮਾਜਰਾ ਸਾਹਿਬ ਐਮਐਲਏ, ਸਾਨੂੰ ਬਲਕਾਰ ਸਿੰਘ ਏਜੰਟ ਸਨੌਰ ਤੋਂ, ਅਮੀਰ ਖਾਨ ਏਜੰਟ ਬਹਿਰੂ ਤੋਂ ਤੇ ਉਹਦਾ ਭਰਾ ਸਮੀਰ ਖਾਨ ਏਜੰਟ ਉਹ ਵੀ ਬਹਿਰੂ ਤੋਂ, ਤੇ ਬਲਕਾਰ ਸਿੰਘ ਦਾ ਭਰਾ ਮਨਦੀਪ ਸਿੰਘ ਏਜੰਟ ਉਹ ਸਨੌਰ ਤੋਂ। ਸਾਨੂੰ ਉੱਥੋਂ ਕਹਿ ਕੇ ਲਿਆਏ ਸੀਗੇ ਵੀ ਇਟਲੀ 'ਚ 1.5 ਜਾਂ 2 ਲੱਖ ਰੁਪਏ ਬਣਦਾ, ਜਿਸ ਦਿਨ ਸਾਡੇ ਕੋਲ ਵਾਅਦਾ ਕੀਤਾ। ਤੇ ਉਸ ਤੋਂ ਬਾਅਦ ਸਾਰੇ ਦੇ ਵੀਜ਼ੇ ਆ ਗਏ। ਵੀਜ਼ੇ ਆਏ ਤਾਂ ਕਿਸੇ ਤੋਂ 15 ਲੱਖ, ਕਿਸੇ ਤੋਂ 16 ਲੱਖ, ਕਿਸੇ ਤੋਂ 17 ਲੱਖ, ਕਿਸੇ ਤੋਂ ਜ਼ਮੀਨ ਲਿਖਾ ਕੇ ਲਿਆਏ ਆ ਇਹ। ਤੇ ਜ਼ਮੀਨ ਏਦਾਂ ਲਿਖਾਈ ਵੀ ਅਸੀਂ ਤੁਹਾਡੀਆਂ ਜ਼ਮੀਨਾਂ ਵਾਪਸ ਕਰ ਦਿਆਂਗੇ। ਇਹ ਤਾਂ ਇੱਕ ਸਿਕਿਉਰਿਟੀ ਤੇ ਲਿਖਾ ਰਹੇ ਹਾਂ ਵੀ ਅਸੀਂ ਇੱਥੇ 2 ਸਾਲ 2 ਸਾਲ ਕਮਾ ਕੇ ਦੇ ਦਿਓ, ਤੁਹਾਡੀਆਂ ਜ਼ਮੀਨਾਂ ਵਾਪਸ ਕਰ ਦਿਆਂਗੇ ਅਸੀਂ। ਤੇ ਉਹਨਾਂ ਨੇ ਪਿੱਛੇ ਤੋਂ ਜ਼ਮੀਨਾਂ ਵੇਚਤੀਆਂ, ਜ਼ਮੀਨਾਂ ਵੇਚਤੀਆਂ ਤੇ ਉਲਟਾ ਦੋ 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 ਚੈੱਕ, ਕਿਸੇ ਤੋਂ ਇੱਕ ਚੈੱਕ, ਕਿਸੇ ਤੋਂ ਦੋ ਚੈੱਕ, ਜਿਹੜੇ 15-16 ਬੰਦੇ ਅਸੀਂ ਇੱਥੇ ਇਕੱਠੇ ਹੋਏ ਵੇ ਇੱਕ ਹੀ ਮਾਲਕ ਦੇ। ਤੇ ਉਰੇ ਆ ਕੇ ਜੋ ਵੀ ਸਾਡੀ ਆਮਦਨ ਸੀ, ਜੋ ਵੀ ਅਸੀਂ ਕਮਾਉਂਦੇ ਸੀਗੇ, ਗੋਰੇ ਦੇ ਬਰਾਬਰ ਖੜ ਜਾਂਦੇ ਸੀਗੇ। ਅਮੀਰ ਖਾਨ ਏਜੰਟ ਤੇ ਬਲਕਾਰ ਸਿੰਘ ਏਜੰਟ ਤੇ ਸਮੀਰ ਖਾਨ ਏਜੰਟ, ਇਹਦਾ ਭਰਾ ਅਮੀਰ ਖਾਨ ਦਾ, ਜੋ ਵੀ ਉਹ ਸਾਨੂੰ ਪੈਸੇ ਦਿੰਦਾ ਸੀ ਗੋਰਾ, ਇਹ ਗੇਲ ਦੀ ਗੇਲ ਤੁਹਾਡੇ ਤੋਂ ਖੋਹ ਕੇ ਉੱਤੇ ਚਵਾਰੇ 'ਚ ਵੜ ਜਾਂਦੇ ਸੀਗੇ ਜੀ। ਸਾਨੂੰ ਹੋਰ ਤਾਂ ਹੋਰ ਅਸੀਂ ਰਾਸ਼ਨ ਵਾਸਤੇ ਵੀ ਜਦੋਂ ਮੰਗ ਕੇ ਲਿਆਂਦੇ ਸੀਗੇ, ਜਿਵੇਂ ਇੱਕ ਭਿਖਾਰੀ ਮੰਗ ਕੇ ਲਿਆਂਦਾ ਉਵੇਂ ਅਸੀਂ 100-100 ਰੁਪਏ, ਸਾਨੂੰ 100-100 ਰੁਪਏ, 50 ਰੁਪਏ, ਕਿਸੇ ਨੂੰ 30 ਰੁਪਏ, ਐਂ ਬੜੀ ਮੁਸ਼ਕਲ ਤੋਂ ਦਿੰਦੇ ਸੀਗੇ ਜਦੋਂ ਅਸੀਂ ਮੰਗਦੇ ਸੀਗੇ। ਉਸ ਤੋਂ ਬਾਅਦ ਜਦੋਂ ਅਸੀਂ ਆਏ ਆ, ਸਾਡਾ ਸਵਾ ਕੁ ਮਹੀਨਾ ਲੱਗਿਆ। ਉਸ ਤੋਂ ਬਾਅਦ ਇੱਥੇ ਕੰਮ ਰਹੇਗਾ 2 ਘੰਟੇ, 3 ਘੰਟੇ। ਉਸ ਤੋਂ ਬਾਅਦ ਮੈਂ ਬੋਲਿਆ ਜੀ ਵੀ ਭਾਈ ਸਾਹਿਬ, ਤੂੰ ਤਾਂ ਕਹਿੰਦਾ ਸੀਗਾ ਗੋਰੇ ਕੋਲ 1.5-2 ਲੱਖ ਰੁਪਏ ਬਣਦਾ, ਵੀ 10 ਘੰਟਿਆਂ ਦਾ ਕੰਮ ਆ, ਇੱਥੇ 2-3 ਘੰਟੇ ਕੰਮ ਰਹੇਗਾ, ਮੈਂ ਇੱਥੇ ਇਹਦੇ ਨਾਲ ਤਾਂ ਇੰਡੀਆ ਚੰਗਾ ਸੀਗਾ। ਤੇ ਮੈਨੂੰ ਇੱਕ ਸਾਈਡ 'ਚ ਬੁਲਾ ਕੇ ਲੈ ਗਏ ਸਮੀਰ, ਅਮੀਰ ਖਾਨ ਏਜੰਟ ਤੇ ਬਲਕਾਰ ਸਿੰਘ ਏਜੰਟ, ਸਾਈਡ 'ਚ ਬੁਲਾ ਕੇ ਲੈ ਗਏ। ਮੈਨੂੰ ਗਲਤ ਗਾਲਾਂ 'ਚ ਪੇਸ਼ ਆਏ ਇਹ, ਤੇ ਬਲਕਾਰ ਸਿੰਘ ਏਜੰਟ ਨੇ ਮੇਰੇ ਮੁੱਕਾ ਮਾਰਿਆ ਮੇਰੇ ਮੂੰਹ ਤੇ, ਤੇ ਅਮੀਰ ਖਾਨ ਵਿੱਚ ਆਇਆ।
ਉਹ ਵਿੱਚ ਆ ਕੇ ਛਡਾਇਆ ਤੇ ਅਮੀਰ ਖਾਨ ਬਾਅਦ ਚ ਮੇਰੇ ਅਮੀਰ ਖਾਨ ਨੇ।
ਇਟਲੀ ਵਿੱਚ ਪਟਿਆਲਾ ਤੋਂ ਫਸੇ ਪੰਜਾਬੀ ਮੁੰਡੇ ਲੱਗ ਪਏ ਰੋਣ, ਸਾਨੂੰ ਬਚਾਓ, ਸਰਕਾਰ ਨੂੰ ਲਾ ਰਹੇ ਨੇ ਗੁਹਾਰ, ਸਾਡੀ ਇਹਨਾਂ ਨੇ ਕਰ ਦਿੱਤੀ ਬੁਰੀ ਹਾਲਤ। ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਦਿਖਾਉਂਦੇ ਹਾਂ।
ਦੇ ਗੱਲ ਤਾਂ ਜੀ ਉਹ ਕੰਮ ਹੋਇਆ ਵਾ ਵੀਰ ਜੀ ਵੀ ਇੱਕ ਅਸੀਂ ਇੱਥੇ ਸਾਨੂੰ ਪਤਾ ਕਿ ਨੇ ਸਭ ਦੇ ਬੱਚੇ ਭੁੱਖੇ ਮਰ ਰਹੇ ਨੇ, ਮਾਂ-ਬਾਪ ਭੁੱਖੇ ਮਰ ਰਹੇ, ਮਾਂ-ਬਾਪ ਬੱਚਿਆਂ ਨੂੰ ਦੇਖ ਰਹੇ ਵੀ ਸਾਡੇ ਕੋਲ ਬੱਚੇ ਪੈਸੇ ਭੇਜਣਗੇ। ਇਹਨਾਂ ਨੇ ਸਾਡਾ ਉਹ ਹਾਲ ਕਰ ਗਿਆ ਜੀ ਵੀ ਇਹਦੇ ਨਾਲ ਤਾਂ ਬੰਦਾ ਜ਼ਹਿਰ ਖਾ ਕੇ ਮਰ ਜੇ। ਕਿਸੇ ਤੇ ਥਪੇੜਾ ਮਾਰਦਾ, ਕਿਸੇ ਨੂੰ ਗਾਲਾਂ ਕੱਢਤੀਆਂ, ਉਰੇ ਆ ਕੇ ਗੁੰਮਰਾਹ ਕਰਦੇ ਨੇ ਵੀ ਜੇ ਕਿਸੇ ਨੇ ਇੰਡੀਆ ਦੱਸਿਆ। ਸਿੰਘ ਪਠਾਨ ਮਾਜਰਾ ਸਾਹਿਬ ਐਮਐਲਏ ਸਾਨੂੰ ਬਲਕਾਰ ਸਿੰਘ ਏਜੰਟ ਸਨੌਰ ਤੋਂ, ਅਮੀਰ ਖਾਨ ਏਜੰਟ ਬਹਿਰੂ ਤੋਂ ਤੇ ਉਹਦਾ ਭਰਾ ਸਮੀਰ ਖਾਨ ਏਜੰਟ ਉਹ ਵੀ ਬਹਿਰੂ ਤੋਂ ਤੇ ਬਲਕਾਰ ਸਿੰਘ ਦਾ ਭਰਾ ਮਨਦੀਪ ਸਿੰਘ ਏਜੰਟ ਉਹ ਸਨੌਰ ਤੋਂ ਸਾਨੂੰ ਉੱਥੋਂ ਕਹਿ ਕੇ ਲਿਆਏ ਸੀਗੇ ਵੀ ਇਟਲੀ 'ਚ 1.5 ਜਾਂ 2 ਲੱਖ ਰੁਪਏ ਬਣਦਾ, ਜਿਸ ਦਿਨ ਸਾਡੇ ਕੋਲ ਵਾਅਦਾ ਕੀਤਾ। ਤੇ ਉਸ ਤੋਂ ਬਾਅਦ ਸਾਰੇ ਦੇ ਵੀਜ਼ੇ ਆ ਗਏ। ਵੀਜ਼ੇ ਆਏ ਤਾਂ ਕਿਸੇ ਤੋਂ 15 ਲੱਖ, ਕਿਸੇ ਤੋਂ 16 ਲੱਖ, ਕਿਸੇ ਤੋਂ 17 ਲੱਖ, ਕਿਸੇ ਤੋਂ ਜ਼ਮੀਨ ਲਿਖਾ ਕੇ ਲਿਆਏ ਆ ਇਹ। ਤੇ ਜ਼ਮੀਨ ਏਦਾਂ ਲਿਖਾਈ ਵੀ ਅਸੀਂ ਤੁਹਾਡੀਆਂ ਜ਼ਮੀਨਾਂ ਵਾਪਸ ਕਰ ਦਿਆਂਗੇ। ਇਹ ਤਾਂ ਇੱਕ ਸਿਕਿਉਰਿਟੀ ਤੇ ਲਿਖਾ ਰਹੇ ਹਾਂ ਵੀ ਅਸੀਂ ਇੱਥੇ 2 ਸਾਲ 2 ਸਾਲ ਕਮਾ ਕੇ ਦੇ ਦਿਓ, ਤੁਹਾਡੀਆਂ ਜ਼ਮੀਨਾਂ ਵਾਪਸ ਕਰ ਦਿਆਂਗੇ ਅਸੀਂ। ਤੇ ਉਹਨਾਂ ਨੇ ਪਿੱਛੇ ਤੋਂ ਜ਼ਮੀਨਾਂ ਵੇਚਤੀਆਂ, ਜ਼ਮੀਨਾਂ ਵੇਚਤੀਆਂ ਤੇ ਉਲਟਾ ਦੋ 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 ਚੈੱਕ, ਕਿਸੇ ਤੋਂ ਇੱਕ ਚੈੱਕ, ਕਿਸੇ ਤੋਂ ਦੋ ਚੈੱਕ, ਜਿਹੜੇ 15-16 ਬੰਦੇ ਅਸੀਂ ਇੱਥੇ ਇਕੱਠੇ ਹੋਏ ਵੇ ਇੱਕ ਹੀ ਮਾਲਕ ਦੇ। ਤੇ ਉਰੇ ਆ ਕੇ ਜੋ ਵੀ ਸਾਡੀ ਆਮਦਨ ਸੀ, ਜੋ ਵੀ ਅਸੀਂ ਕਮਾਉਂਦੇ ਸੀਗੇ, ਗੋਰੇ ਦੇ ਬਰਾਬਰ ਖੜ ਜਾਂਦੇ ਸੀਗੇ। ਅਮੀਰ ਖਾਨ ਏਜੰਟ ਤੇ ਬਲਕਾਰ ਸਿੰਘ ਏਜੰਟ ਤੇ ਸਮੀਰ ਖਾਨ ਏਜੰਟ, ਇਹਦਾ ਭਰਾ ਅਮੀਰ ਖਾਨ ਦਾ, ਜੋ ਵੀ ਉਹ ਸਾਨੂੰ ਪੈਸੇ ਦਿੰਦਾ ਸੀ ਗੋਰਾ, ਇਹ ਗੇਲ ਦੀ ਗੇਲ ਤੁਹਾਡੇ ਤੋਂ ਖੋਹ ਕੇ ਉੱਤੇ ਚਵਾਰੇ 'ਚ ਵੜ ਜਾਂਦੇ ਸੀਗੇ ਜੀ। ਸਾਨੂੰ ਹੋਰ ਤਾਂ ਹੋਰ ਅਸੀਂ ਰਾਸ਼ਨ ਵਾਸਤੇ ਵੀ ਜਦੋਂ ਮੰਗ ਕੇ ਲਿਆਂਦੇ ਸੀਗੇ, ਜਿਵੇਂ ਇੱਕ ਭਿਖਾਰੀ ਮੰਗ ਕੇ ਲਿਆਂਦਾ ਉਵੇਂ ਅਸੀਂ 100-100 ਰੁਪਏ, ਸਾਨੂੰ 100-100 ਰੁਪਏ, 50 ਰੁਪਏ, ਕਿਸੇ ਨੂੰ 30 ਰੁਪਏ, ਐਂ ਬੜੀ ਮੁਸ਼ਕਲ ਤੋਂ ਦਿੰਦੇ ਸੀਗੇ ਜਦੋਂ ਅਸੀਂ ਮੰਗਦੇ ਸੀਗੇ। ਉਸ ਤੋਂ ਬਾਅਦ ਜਦੋਂ ਅਸੀਂ ਆਏ ਆ, ਸਾਡਾ ਸਵਾ ਕੁ ਮਹੀਨਾ ਲੱਗਿਆ। ਉਸ ਤੋਂ ਬਾਅਦ ਇੱਥੇ ਕੰਮ ਰਹੇਗਾ 2 ਘੰਟੇ, 3 ਘੰਟੇ। ਉਸ ਤੋਂ ਬਾਅਦ ਮੈਂ ਬੋਲਿਆ ਜੀ ਵੀ ਭਾਈ ਸਾਹਿਬ, ਤੂੰ ਤਾਂ ਕਹਿੰਦਾ ਸੀਗਾ ਗੋਰੇ ਕੋਲ 1.5 2 ਲੱਖ ਰੁਪਏ ਬਣਦਾ, ਵੀ 10 ਘੰਟਿਆਂ ਦਾ ਕੰਮ ਆ, ਇੱਥੇ 2-3 ਘੰਟੇ ਕੰਮ ਰਹੇਗਾ। ਮੈਂ ਇੱਥੇ ਇਹਦੇ ਨਾਲ ਤਾਂ ਇੰਡੀਆ ਚੰਗਾ ਸੀਗਾ। ਤੇ ਮੈਨੂੰ ਇੱਕ ਸਾਈਡ 'ਚ ਬੁਲਾ ਕੇ ਲੈ ਗਏ ਸਮੀਰ, ਅਮੀਰ ਖਾਨ ਏਜੰਟ ਤੇ ਬਲਕਾਰ ਸਿੰਘ, ਕਿ ਮਾਰੇ ਮਾਂ ਬਾਪ ਬੱਚਿਆਂ ਨੂੰ ਦੇਖ ਰਹੇ ਵੀ ਸਾਡੇ ਕੋਲ ਬੱਚੇ ਪੈਸੇ ਭੇਜਣਗੇ। ਇਹਨਾਂ ਨੇ ਸਾਡਾ ਉਹ ਹਾਲ ਕਰ ਗਿਆ ਜੀ ਵੀ ਇਹਦੇ ਨਾਲ ਤਾਂ ਬੰਦਾ ਜ਼ਹਿਰ ਖਾ ਕੇ ਮਰ ਜੇ।
ਕਿਸੇ ਤੇ ਥਪੇੜਾਂ ਮਾਰਦਾ, ਕਿਸੇ ਨੂੰ ਗਾਲਾਂ ਕੱਢਤੀਆਂ, ਉਰੇ ਆ ਕੇ ਗੁੰਮਰਾਹ ਕਰਦੇ ਨੇ ਵੀ ਜੇ ਕਿਸੇ ਨੇ ਇੰਡੀਆ ਦੱਸਿਆ ਜਿਹੜੇ ਹਰਮੀਤ ਸਿੰਘ ਪਠਾਨ ਮਾਜਰਾ ਸਾਹਿਬ ਐਮਐਲਏ, ਸਾਨੂੰ ਬਲਕਾਰ ਸਿੰਘ ਏਜੰਟ ਸਨੌਰ ਤੋਂ, ਅਮੀਰ ਖਾਨ ਏਜੰਟ ਬਹਿਰੂ ਤੋਂ ਤੇ ਉਹਦਾ ਭਰਾ ਸਮੀਰ ਖਾਨ ਏਜੰਟ, ਉਹ ਵੀ ਬਹਿਰੂ ਤੋਂ, ਤੇ ਬਲਕਾਰ ਸਿੰਘ ਦਾ ਭਰਾ ਮਨਦੀਪ ਸਿੰਘ ਏਜੰਟ, ਉਹ ਸਨੌਰ ਤੋਂ। ਸਾਨੂੰ ਉੱਥੋਂ ਕਹਿ ਕੇ ਲਿਆਏ ਸੀਗੇ ਵੀ italy 'ਚ 1.5 ਜਾਂ 2 ਲੱਖ ਰੁਪਏ ਬਣਦਾ, ਜਿਸ ਦਿਨ ਸਾਡੇ ਕੋਲ ਵਾਅਦਾ ਕੀਤਾ। ਤੇ ਉਸ ਤੋਂ ਬਾਅਦ ਸਾਰੇ ਦੇ ਵੀਜ਼ੇ ਆ ਗਏ। ਵੀਜ਼ੇ ਆਏ ਤਾਂ ਕਿਸੇ ਤੋਂ 15 ਲੱਖ, ਕਿਸੇ ਤੋਂ 16 ਲੱਖ, ਕਿਸੇ ਤੋਂ 17 ਲੱਖ, ਕਿਸੇ ਤੋਂ ਜ਼ਮੀਨ ਲਿਖਾ ਕੇ ਲਿਆਏ ਆ ਇਹ। ਤੇ ਜ਼ਮੀਨ ਏਦਾਂ ਲਿਖਾਈ ਵੀ ਅਸੀਂ ਤੁਹਾਡੀਆਂ ਜ਼ਮੀਨਾਂ ਵਾਪਸ ਕਰ ਦਿਆਂਗੇ। ਇਹ ਤਾਂ ਇੱਕ ਸਿਕਿਉਰਿਟੀ ਤੇ ਲਿਖਾ ਰਹੇ ਹਾਂ ਵੀ ਅਸੀਂ ਇੱਥੇ 2 ਸਾਲ 2 ਸਾਲ ਕਮਾ ਕੇ ਦੇ ਦਿਓ, ਤੁਹਾਡੀਆਂ ਜ਼ਮੀਨਾਂ ਵਾਪਸ ਕਰ ਦਿਆਂਗੇ ਅਸੀਂ। ਤੇ ਉਹਨਾਂ ਨੇ ਪਿੱਛੇ ਜ਼ਮੀਨਾਂ ਵੇਚਤੀਆਂ ਤੇ ਉਲਟਾ ਦੋ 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 ਚੈੱਕ, ਕਿਸੇ ਤੋਂ ਇੱਕ ਚੈੱਕ, ਕਿਸੇ ਤੋਂ ਦੋ ਚੈੱਕ, ਜਿਹੜੇ 15-16 ਬੰਦੇ ਅਸੀਂ ਇੱਥੇ ਇਕੱਠੇ ਹੋਏ ਵੇ ਇੱਕ ਹੀ ਮਾਲਕ ਦੇ। ਤੇ ਉਰੇ ਆ ਕੇ ਜੋ ਵੀ ਸਾਡੀ ਆਮਦਨ ਸੀ, ਜੋ ਵੀ ਅਸੀਂ ਕਮਾਉਂਦੇ ਸੀਗੇ, ਗੋਰੇ ਦੇ ਬਰਾਬਰ ਖੜ ਜਾਂਦੇ ਸੀਗੇ। ਅਮੀਰ ਖਾਨ ਏਜੰਟ ਤੇ ਬਲਕਾਰ ਸਿੰਘ ਏਜੰਟ ਤੇ ਸਮੀਰ ਖਾਨ ਏਜੰਟ, ਇਹਦਾ ਭਰਾ ਅਮੀਰ ਖਾਨ ਦਾ, ਜੋ ਵੀ ਉਹ ਸਾਨੂੰ ਪੈਸੇ ਦਿੰਦਾ ਸੀ ਗੋਰਾ, ਇਹ ਗੇਲ ਦੀ ਗੇਲ ਤੁਹਾਡੇ ਤੋਂ ਖੋਹ ਕੇ ਉੱਤੇ ਚਵਾਰੇ 'ਚ ਵੜ ਜਾਂਦੇ ਸੀਗੇ ਜੀ। ਸਾਨੂੰ ਹੋਰ ਤਾਂ ਹੋਰ ਅਸੀਂ ਰਾਸ਼ਨ ਵਾਸਤੇ ਵੀ ਜਦੋਂ ਮੰਗ ਕੇ ਲਿਆਂਦੇ ਸੀਗੇ, ਜਿਵੇਂ ਇੱਕ ਭਿਖਾਰੀ ਮੰਗ ਕੇ ਲਿਆਂਦਾ, ਉਵੇਂ ਅਸੀਂ 100-100 ਰੁਪਏ, ਸਾਨੂੰ 100-100 ਰੁਪਏ, 50 ਰੁਪਏ, ਕਿਸੇ ਨੂੰ 30 ਰੁਪਏ, ਐਂ ਬੜੀ ਮੁਸ਼ਕਲ ਤੋਂ ਦਿੰਦੇ ਸੀਗੇ ਜਦੋਂ ਅਸੀਂ ਮੰਗਦੇ ਸੀਗੇ। ਉਸ ਤੋਂ ਬਾਅਦ ਜਦੋਂ ਅਸੀਂ ਆਏ ਆ, ਸਾਡਾ ਸਵਾ ਕੁ ਮਹੀਨਾ ਲੱਗਿਆ। ਉਸ ਤੋਂ ਬਾਅਦ ਇੱਥੇ ਕੰਮ ਰਹੇਗਾ 2 ਘੰਟੇ, 3 ਘੰਟੇ। ਉਸ ਤੋਂ ਬਾਅਦ ਮੈਂ ਬੋਲਿਆ ਜੀ ਵੀ ਭਾਈ ਸਾਹਿਬ, ਤੂੰ ਤਾਂ ਕਹਿੰਦਾ ਸੀਗਾ ਗੋਰੇ ਕੋਲ 1.5-2 ਲੱਖ ਰੁਪਏ ਬਣਦਾ, ਵੀ 10 ਘੰਟਿਆਂ ਦਾ ਕੰਮ ਆ, ਇੱਥੇ 2-3 ਘੰਟੇ ਕੰਮ ਰਹੇਗਾ, ਮੈਂ ਇੱਥੇ ਇਹਦੇ ਨਾਲੋਂ ਤਾਂ ਇੰਡੀਆ ਚੰਗਾ ਸੀਗਾ। ਤੇ ਮੈਨੂੰ ਇੱਕ ਸਾਈਡ 'ਚ ਬੁਲਾ ਕੇ ਲੈ ਗਏ ਸਮੀਰ, ਅਮੀਰ ਖਾਨ ਏਜੰਟ ਤੇ ਬਲਕਾਰ ਸਿੰਘ ਏਜੰਟ, ਸਾਈਡ 'ਚ ਬੁਲਾ ਕੇ ਲੈ ਗਏ। ਮੈਨੂੰ ਗਲਤ ਗਾਲਾਂ 'ਚ ਪੇਸ਼ ਆਏ ਇਹ, ਤੇ ਬਲਕਾਰ ਸਿੰਘ ਏਜੰਟ ਨੇ ਮੇਰੇ ਮੁੱਕਾ ਮਾਰਿਆ ਮੇਰੇ ਮੂੰਹ ਤੇ, ਤੇ ਅਮੀਰ ਖਾਨ ਵਿੱਚ ਆਇਆ, ਉਹ ਵਿੱਚ ਆ ਕੇ ਛਡਾਇਆ ਤੇ ਅਮੀਰ ਖਾਨ ਬਾਅਦ ਚ ਮੇਰੇ
italy ਵਿੱਚ ਪਟਿਆਲਾ ਤੋਂ ਫਸੇ ਪੰਜਾਬੀ ਮੁੰਡੇ ਲੱਗ ਪਏ ਰੋਣ, ਸਾਨੂੰ ਬਚਾਓ, ਸਰਕਾਰ ਨੂੰ ਲਾ ਰਹੇ ਨੇ ਗੁਹਾਰ, ਸਾਡੀ ਇਹਨਾਂ ਨੇ ਕਰ ਦਿੱਤੀ ਬੁਰੀ ਹਾਲਤ। ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਦਿਖਾਉਂਦੇ ਹਾਂ।
ਦੇ ਗੱਲ ਤਾਂ ਜੀ ਉਹ ਕੰਮ ਹੋਇਆ ਵਾ ਵੀਰ ਜੀ ਵੀ ਇੱਕ ਅਸੀਂ ਇੱਥੇ ਸਾਨੂੰ ਪਤਾ ਕਿ ਨੇ ਸਭ ਦੇ ਬੱਚੇ ਭੁੱਖੇ ਮਰ ਰਹੇ ਨੇ, ਮਾਂ ਬਾਪ ਭੁੱਖੇ ਮਰ ਰਹੇ, ਮਾਂ ਬਾਪ ਬੱਚਿਆਂ ਨੂੰ ਦੇਖ ਰਹੇ ਵੀ ਸਾਡੇ ਕੋਲ ਬੱਚੇ ਪੈਸੇ ਭੇਜਣਗੇ। ਇਹਨਾਂ ਨੇ ਸਾਡਾ ਉਹ ਹਾਲ ਕਰ ਗਿਆ ਜੀ ਵੀ ਇਹਦੇ ਨਾਲ ਤਾਂ ਬੰਦਾ ਜ਼ਹਿਰ ਖਾ ਕੇ ਮਰ ਜੇ।
ਕਿਸੇ ਤੇ ਥਪੇੜਾ ਮਾਰਦਾ, ਕਿਸੇ ਨੂੰ ਗਾਲਾਂ ਕੱਢਤੀਆਂ, ਉਰੇ ਆ ਕੇ ਗੁੰਮਰਾਹ ਕਰਦੇ ਨੇ ਵੀ ਜੇ ਕਿਸੇ ਨੇ ਇੰਡੀਆ ਦੱਸਿਆ ਜਿਹੜੇ ਹਰਮੀਤ ਸਿੰਘ ਪਠਾਨ ਮਾਜਰਾ ਸਾਹਿਬ ਐਮਐਲਏ, ਸਾਨੂੰ ਬਲਕਾਰ ਸਿੰਘ ਏਜੰਟ ਸਨੌਰ ਤੋਂ, ਅਮੀਰ ਖਾਨ ਏਜੰਟ ਬਹਿਰੂ ਤੋਂ ਤੇ ਉਹਦਾ ਭਰਾ ਸਮੀਰ ਖਾਨ ਏਜੰਟ, ਉਹ ਵੀ ਬਹਿਰੂ ਤੋਂ, ਤੇ ਬਲਕਾਰ ਸਿੰਘ ਦਾ ਭਰਾ ਮਨਦੀਪ ਸਿੰਘ ਏਜੰਟ, ਉਹ ਸਨੌਰ ਤੋਂ। ਸਾਨੂੰ ਉੱਥੋਂ ਕਹਿ ਕੇ ਲਿਆਏ ਸੀਗੇ ਵੀ italy 'ਚ 1.5 ਜਾਂ 2 ਲੱਖ ਰੁਪਏ ਬਣਦਾ, ਜਿਸ ਦਿਨ ਸਾਡੇ ਕੋਲ ਵਾਅਦਾ ਕੀਤਾ। ਤੇ ਉਸ ਤੋਂ ਬਾਅਦ ਸਾਰੇ ਦੇ ਵੀਜ਼ੇ ਆ ਗਏ। ਵੀਜ਼ੇ ਆਏ ਤਾਂ ਕਿਸੇ ਤੋਂ ਲੱਖ, ਕਿਸੇ ਤੋਂ 16 ਲੱਖ, ਕਿਸੇ ਤੋਂ 17 ਲੱਖ, ਕਿਸੇ ਤੋਂ ਜ਼ਮੀਨ ਲਿਖਾ ਕੇ ਲਿਆਏ ਆ ਇਹ। ਤੇ ਜ਼ਮੀਨ ਏਦਾਂ ਲਿਖਾਈ ਵੀ ਅਸੀਂ ਤੁਹਾਡੀਆਂ ਜ਼ਮੀਨਾਂ ਵਾਪਸ ਕਰ ਦਿਆਂਗੇ। ਇਹ ਤਾਂ ਇੱਕ ਸਿਕਿਉਰਿਟੀ ਤੇ ਲਿਖਾ ਰਹੇ ਹਾਂ ਵੀ ਅਸੀਂ ਇੱਥੇ 2 ਸਾਲ 2 ਸਾਲ ਕਮਾ ਕੇ ਦੇ ਦਿਓ, ਤੁਹਾਡੀਆਂ ਜ਼ਮੀਨਾਂ ਵਾਪਸ ਕਰ ਦਿਆਂਗੇ ਅਸੀਂ। ਤੇ ਉਹਨਾਂ ਨੇ ਪਿੱਛੇ ਤੋਂ ਜ਼ਮੀਨਾਂ ਵੇਚਤੀਆਂ, ਜ਼ਮੀਨਾਂ ਵੇਚਤੀਆਂ ਤੇ ਉਲਟਾ ਦੋ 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 ਚੈੱਕ, ਕਿਸੇ ਤੋਂ ਇੱਕ ਚੈੱਕ, ਕਿਸੇ ਤੋਂ ਦੋ ਚੈੱਕ। ਜਿਹੜੇ 15-16 ਬੰਦੇ ਅਸੀਂ ਇੱਥੇ ਇਕੱਠੇ ਹੋਏ ਵੇ, ਇੱਕ ਹੀ ਮਾਲਕ ਦੇ।